sukh ratia ਨੂੰ ਸਿੱਧੀ ਜਿਹੀ ਗੱਲ ਆ, sukh ratia ਨੂੰ ਪਤਾ ਲੱਗ ਗਿਆ ਸੀ ਮੇਰੇ ਹੁਣ ਕੁੱਟ ਪਊਗੀ। sukh ratia ਦਾ ਅਸੀਂ ਕੰਮ ਕਰਨ ਵਾਸਤੇ, ਮਤਲਬ ਉਹਦੀ ਸਰਵਿਸ ਕੁੱਟਣ ਮਾਰਨ ਵਾਸਤੇ ਚਾਰ ਬੰਦਿਆਂ ਨੇ ਜਹਾਜ਼ ਦੀਆਂ ਟਿਕਟਾਂ ਬੁੱਕ ਕਰਾਈਆਂ ਬੰਬੇ ਜਾਣ ਵਾਸਤੇ। ਸਾਨੂੰ ਇੱਕ ਸਾਬਕਾ ਗੈਂਗਸਟਰ ਦਾ ਫੋਨ ਆਉਂਦਾ, ਜੋ ਆਪਾਂ ਏ ਕਲਾਸ ਦਾ ਗੈਂਗਸਟਰ ਕਹਿ ਸਕਦੇ ਹਾਂ। ਉਹ ਕਹਿੰਦੇ ਵੀ ਨਹੀਂ ਜਾਣਾ। ਮੈਂ ਕਿਹਾ ਵੀ ਅਸੀਂ ਤਾਂ ਜਾਵਾਂਗੇ। ਉਹ ਕਹਿੰਦੇ ਜਿਵੇਂ ਕਹੋਗੇ ਅਸੀਂ ਉਵੇਂ ਕਰਾ ਦਿੰਦੇ, ਪਰ ਨਹੀਂ ਜਾਣਾ। ਹੁਣ ਇੱਥੇ ਗੱਲ ਡਰ ਦੀ ਨਹੀਂ ਹੈ, ਗੱਲ ਇਹ ਵੀ ਆ ਵੀ ਹੁਣ ਸ਼ਿਕਾਰੀ ਤਾਂ ਹੈਗੇ, ਕੁੱਤਾ ਬਿੱਲਾ ਨਹੀਂ ਮਾਰਨਾ। ਮੈਂ ਕਿਹਾ ਵੀ ਜ਼ਿੰਮੇਵਾਰੀ ਚੱਕ ਲਓ, ਅਸੀਂ ਨਹੀਂ ਜਾਂਦੇ। ਉਹਨਾਂ ਨੇ ਜ਼ਿੰਮੇਵਾਰੀ ਚੱਕੀ, ਤੇ ਜੇ ਜਾਂਦੇ ਤੇ ਫਿਰ ਗੈਂਗਸਟਰ ਵੀ ਸਾਡਾ ਵਿਰੋਧੀ ਸੀ, ਤੇ ਗੈਂਗਸਟਰ ਨੂੰ ਕਿਹਦਾ ਡਰ ਆ, ਮੇਰੇ ਜਾਂਦੇ ਤੇ ਫਿਰ ਮਰਾ ਦੇਣਗੇ। ਹਾਲਾਂਕਿ ਉਹਨੇ ਮੈਨੂੰ ਕਿਹਾ ਵੀ ਆਪਾਂ ਭਰਾ ਵਾਂ, ਮੈਂ ਵੀ ਕਹਿਣਾ ਵੀ ਭਰਾ ਹੀ ਆ, ਜੇ ਨਹੀਂ ਹਟੂਗਾ ਤੇ ਜਾਵਾਂਗੇ, ਫਿਰ ਭਾਵੇਂ ਜੋ ਮਰਜ਼ੀ ਫੋਨ ਲਾਈ ਜਾਵੇ, ਚਾਹੇ ਦਾਊਦ ਦਾ ਜੇ ਫੋਨ, ਫਿਰ ਥੋੜ੍ਹੀ ਪਿੱਛੇ ਸਿਧਾਂਤਾਂ ਤੋਂ ਪਿੱਛੇ ਨਹੀਂ ਹਟ ਸਕਦੇ, ਚਾਹੇ ਕੋਈ ਪੈਸਾ ਚਾਹੇ ਕੋਈ ਗੋਲੀ, ਜੋ ਮਰਜ਼ੀ।
ਪਰ ਪ੍ਰੋਬਲਮ ਕੀ ਸੀ? ਉਹਨਾਂ ਦਾ ਆਪਸੀ ਵਿਵਾਦ ਸੀ, ਉਹ ਕੁੜੀ ਵੀ ਸੀ। ਚਲੋ ਮੈਂ ਉਹਦਾ ਨਾਮ ਕੀ ਸੀ? ਪਰਨੀਤ, ਬਲਜੀਤ ਕੌਰ ਹੈ।
ਮਨਜੀਤ ਕੌਰ ਸੀ ਉਹਦਾ ਨਾਂ। ਹਾਂ,
ਚਲੋ ਮੈਂ ਇਸ ਚੀਜ਼ ਬਾਰੇ ਧਿਆਨ ਨਹੀਂ ਦਿੱਤਾ ਵੀ ਆਪਸ 'ਚ ਕੀ ਬੋਲ ਰਹੇ, ਕੀ ਨਹੀਂ ਬੋਲ ਰਹੇ, ਕਿਉਂਕਿ ਮੈਂ ਨੈਗੇਟਿਵਿਟੀ ਕੰਜ਼ਿਊਮ ਨਹੀਂ ਕਰਨਾ ਚਾਹੁੰਦਾ।
ਅਸਲ ਦੇ ਵਿੱਚ ਬਾਈ
ਪਰ ਇਹ ਗੱਲ ਆ ਵੀ ਬਲਜੀਤ ਕੌਰ ਵੀ ਉਹਨੂੰ ਬੋਲ ਰਹੀ ਸੀ, ਉਹਦੀ ਭੈਣ ਦਾ ਨੰਬਰ ਦੇ ਦਿੱਤਾ, ਫਿਰ sukh ratia ਵੀ ਕੀ ਕਰਦਾ?
ਨਹੀਂ, ਮੈਂ ਤੁਹਾਨੂੰ ਦੱਸਦਾ ਜਿਹੜੀ ਮੇਨ ਗੱਲ ਆ। ਇੱਕ ਹਲਕਾ ਜਗਰਾਉਂ ਹਲਕਾ ਮੰਨ ਲਓ, ਲੁਧਿਆਣਾ ਜ਼ਿਲ੍ਹਾ, MP ਉੱਥੋਂ ਦਾ ਰਾਜਾ ਵੜਿੰਗ।
ਹੂੰ ਹਾਂਜੀ,
ਜੇ ਰਾਜਾ ਵੜਿੰਗ ਅੱਜ ਆਪਦੇ ਪੇਜ ਤੋਂ ਇੱਕ ਗਾਲ ਕੱਢ ਦੇਵੇ, ਸੈਂਟਰ ਤੱਕ ਸੁਣੂਗੀ?
ਸੁਣੋ,
ਤੇ ਜੇ ਲੁਧਿਆਣੇ ਸ਼ਹਿਰ ਦੇ ਵਿੱਚ 10 ਬੰਦੇ ਖੜ੍ਹ ਕੇ ਉੱਚੀ ਉੱਚੀ ਗਾਲਾਂ ਕੱਢਣ ਜਾਣ, ਉਹ ਪੁਲਿਸ ਨੂੰ ਵੀ ਨਹੀਂ ਸੁਣਦੀਆਂ।
ਕਿਸੇ ਨੂੰ ਨਹੀਂ ਸੁਣਨਾ।
ਸੋਸ਼ਲ ਮੀਡੀਆ ਇੱਕ ਪਲੇਟਫਾਰਮ ਆ, sukh ratia ਦੇ ਉੱਤੇ 5-6 ਲੱਖ ਫੋਲੋਵਰ ਹੈਗੇ ਆ। ਜੇ ਉਹਨੇ ਗਾਲ ਕੱਢੀ 6 ਲੱਖ ਸੁਣਦਾ, ਤੇ ਇਹਦੀ ਗਾਲ ਕੱਢੀ ਕਿਸੇ ਨੇ ਸੁਣੀ ਨਹੀਂ ਸੀ।
ਕਿਹਦੀ?
ਮਨਜੀਤ ਕੌਰ ਦੀ ਤਾਂ ਬਾਅਦ ਵਾਇਰਲ ਹੋਈ ਆ ਨਾ,
ਨਹੀਂ, ਇਹ ਤਾਂ ਸੋਸ਼ਲ ਮੀਡੀਆ ਤੇ ਆ ਕੇ ਬੜੇ ਵੱਡੇ ਵੱਡੇ ਪਲੇਟਫਾਰਮਸ ਤੇ ਇਹਨੇ ਪਹਿਲਾਂ ਇੰਟਰਵਿਊ ਦਿੱਤੀ ਹੈ।
ਇੰਟਰਵਿਊਆਂ ਦਿੱਤੀਆਂ, ਗਾਲ ਤਾਂ ਇਹਨੇ ਆਪਦੇ ਪਲੇਟਫਾਰਮ ਤੇ ਕੱਢੀ ਸੀ ਨਾ, ਚੈਨਲ ਤੇ ਆਪਦੇ ਤੇ ਲਾਈਵ ਹੋ ਕੇ।
ਹਾਂ।
ਕੋਈ YouTube ਜਾਂ ਆਪਾਂ ਕਹਿ ਦਈਏ ਕੋਈ ਪੋਡਕਾਸਟ ਵਾਲਾ ਬੰਦਾ ਪੋਡਕਾਸਟ ਕਰਨ ਲੱਗੇ ਗਾਲਾਂ ਕੱਢਣ ਦੇ ਦੂਗਾ ਕਿਸੇ ਨੂੰ? ਨਹੀਂ ਨਾ ਕੱਢਣ ਦੇ ਸਕਦਾ, ਬੀਪ ਲਾਊਗਾ ਜੇ ਨਿਕਲ ਵੀ ਗਈ ਭੁਲੇਖੇ ਨਾਲ। ਪਰ ਮਨਜੀਤ ਕੌਰ ਨੇ ਆਪਦੇ ਤਾਂ ਇੰਸਟਾਗ੍ਰਾਮ ਪੇਜ ਤੋਂ ਕੱਢੀ ਸੀ। ਫਿਰ ਇਹਨਾਂ ਦੋਵਾਂ ਨੂੰ ਇਕੱਠੇ ਕਰਨ ਦਾ ਮਕਸਦ ਇਹ ਥੋੜ੍ਹੀ ਸੀ ਵੀ ਸਾਨੂੰ ਕੋਈ ਇਤਰਾਜ਼ ਆ। ਅਸੀਂ ਇਹ ਕਿਹਾ ਵੀ ਸਮਾਜ ਦੇ ਵਿੱਚ ਗੰਦਗੀ ਫੈਲ ਰਹੀ ਆ, ਤੁਹਾਡੀਆਂ ਗੱਲਾਂ ਬਾਤਾਂ ਜਿਹੜੀਆਂ ਗਾਲਾਂ ਹੈਗੀਆਂ ਬੱਚਿਆਂ ਤੱਕ ਜਾਂਦੀਆਂ, ਸਮਾਜ 'ਚ ਇਹ ਲੱਚਰਤਾ ਫੈਲ ਰਹੀ ਆ, ਤੁਹਾਡੀ ਦੁਸ਼ਮਣੀ ਆ, ਤੁਹਾਨੂੰ ਇੱਕ ਥਾਂ ਇਕੱਠੇ ਕਰ ਦਿੰਦੇ, ਇੱਕ ਦੂਜੇ ਤੇ ਗੋਲੀ ਮਾਰ ਲਓ ਤੁਸੀਂ, ਤੁਹਾਨੂੰ ਇਕੱਠੇ ਕਰ ਦਿੰਦੇ, ਇੱਕ ਦੂਜੇ ਨੂੰ ਤੁਸੀਂ ਡਾਂਗਾ ਫੜਾ ਦਿੰਦੇ, ਤੁਸੀਂ ਇੱਕ ਦੂਜੇ ਤੇ ਗੁੱਸਾ ਲਾ ਲਓ।
ਹੂੰ ਹੂੰ
ਜੇ ਤੇਰੇ ਨਾਲ ਧੱਕਾ ਕੀਤਾ sukh ratia ਨੇ ਤੇ ਉੱਤੇ ਕੰਪਲੇਂਟ ਕਰ, ਤੇਰੇ ਤੇ ਅਸੀਂ ਸਾਥ ਦੇਵਾਂਗੇ, ਬਲਾਤਕਾਰ ਦਾ ਪਰਚਾ ਦਰਜ ਕਰਾ ਉਹਦੇ ਤੇ।
ਹੂੰ
sukh ratia ਨੇ ਕਿਹਾ ਜੇ ਤੈਨੂੰ ਇਹ ਬਲੈਕਮੇਲ ਕਰਦੀ ਹੈ ਤੂੰ ਦਰਖਾਸਤ ਦੇ, ਤੇਰੇ ਵੱਲ ਹੋ ਜਾਂਗੇ।
ਹੂੰ
ਜੇ ਤੁਹਾਡੀ ਆਪਦੀ ਪ੍ਰਾਈਵੇਟ ਜਾਂ ਪਰਸਨਲ ਲੜਾਈ ਆ, ਆਪਦਾ ਨਿੱਜੀ ਮਸਲਾ ਵਾ, ਤੁਸੀਂ ਇੱਕ ਕਮਰੇ 'ਚ ਹੱਲ ਕਰੋ, ਇੱਕ ਪੰਚਾਇਤ 'ਚ ਹੱਲ ਕਰੋ। ਮੂੰਹ ਚੱਕ ਕੇ ਤੁਸੀਂ ਲਾਈਵ ਹੋ ਹੋ ਕੇ ਗਾਲਾਂ ਕੱਢੀ ਜਾਂਦੇ ਮਾਵਾਂ ਭੈਣਾਂ ਦੀਆਂ, ਇੱਥੇ ਲੋਕ ਨਹੀਂ ਵੱਸਦੇ ਹੋਰ।
ਇੱਦਾਂ ਨਹੀਂ ਲੱਗਦਾ ਕੰਟਰੋਵਰਸੀਜ਼ ਜਾਣ ਕੇ ਹੁੰਦੀਆਂ ਨੇ, ਕਿਉਂਕਿ ਫੋਲੋਅਰਸ ਆਉਂਦੇ ਆ, ਲੋਕੀ ਦੇਖਦੇ ਨੇ, ਲੋਕੀ ਵੀ ਇਹ ਚੀਜ਼ਾਂ ਜ਼ਿਆਦਾ ਦੇਖਦੇ ਆ ਜੇ ਇੱਕ ਦੂਜੇ ਨੂੰ ਗਾਲਾਂ।
ਕੋਈ ਨਾ, ਫਿਰ ਸਮਾਂ ਆਉਣ ਤੇ ਪਾਵਰ ਆ ਗਈ ਤਾਂ ਫਿਰ ਦੂਜਾ ਕੀ ਖਤਮ ਹੋ ਜਾਣਗੇ ਬੰਦੇ ਇਹ। ਕਿੰਨਾ ਕੁ ਟਾਈਮ ਬੱਕਰੇ ਦੀ ਮਾਂ ਸੁੱਖ ਮਨਾਊਗੀ? ਇਹ ਥੋੜ੍ਹੀ ਆ ਵੀ ਸਾਡਾ ਕੋਈ ਰੁਤਬਾ ਹੀ ਨਹੀਂ ਹੈਗਾ ਵੀ ਅਸੀਂ ਵੇਖੀਏ ਛੱਡੀ ਜਾਵਾਂਗੇ, ਐਂ ਛੱਡੀ ਜਾਵਾਂਗੇ। ਉਹ ਕਹਿੰਦੇ ਪ੍ਰੋਡਿਊਸਰ ਦੁਬਾਰਾ ਫਿਲਮਾਂ ਬਣਾਉਣ ਲੱਗ ਗਿਆ, ਗਾਲਾਂ ਕੱਢਣ ਲੱਗ ਗਿਆ, ਤੂੰ ਉਹਨੂੰ ਰੋਕਦਾ ਨਹੀਂ।
ਹਾਂ,
ਮੈਨੂੰ ਉਹਨਾਂ ਨੇ ਕਿਹਾ, ਮੈਂ ਕਿਹਾ ਪਹਿਲਾਂ ਲੋਕ ਜਵਾਬ ਦੇਣ, ਸਾਡੇ ਵਿਰੁੱਧ ਧਰਨੇ ਕਿਉਂ ਲੱਗੇ ਸੀ? ਤੇ ਪਰ ਜਦੋਂ ਸਾਡੇ ਕੋਲੇ ਪਾਵਰ ਆਈ, ਅਸੀਂ ਤਾਂ ਉਹਨੂੰ ਸਮਝਾਉਂਦੇ ਜਿਹਨੂੰ ਛੱਡਣਾ, ਅਸੀਂ ਤਾਂ ਉਹਦੀ ਗੱਲ ਹੀ ਨਹੀਂ ਕਰਨੀ ਜਿਨ੍ਹਾਂ ਨੂੰ ਠੋਕਣਾ। ਅਸੀਂ ਕਿਉਂ ਕੋਰਟ ਦੋਨੇ ਜਾਈਏ ਭਾਈ? ਸਾਡੇ ਤੇ ਹਜੇ ਤੱਕ ਪਰਚਾ ਚੱਲਦਾ, 3 ਸਾਲ ਹੋ ਗਏ। ਕੌਣ ਸਾਡੀ ਤਰੀਕ ਤੇ ਗਿਆ ਬਾਈ? ਮੇਰੇ ਤੇ ਕਿੰਨੇ ਪਰਚੇ ਚੱਲਦੇ, ਕੋਈ ਇੱਕ ਸਿੱਖ ਹੱਥ ਖੜਾ ਕਰਕੇ ਦੱਸੇ।
ਕਿੰਨਾ ਚੱਲਦਾ?
ਪੁੱਛ, ਤੁਸੀਂ ਦੱਸੋ, ਲੋਕ ਦੱਸਣ। ਮੇਰਾ ਘਰ ਕਿੱਥੇ ਆ, ਮੇਰੇ ਮਾਪਿਓ ਕੀ ਕੰਮ ਕਰਦੇ ਆ, ਲੋਕ ਦੱਸਣ।
ਮੈਨੂੰ ਤਾਂ ਇਹ ਵੀ ਯਾਦ ਆ, ਜਦੋਂ ਦੀਪ ਸਿੱਧੂ ਅਕਾਲ ਚਲਾਣਾ ਕਰ ਗਿਆ ਸੀ ਤਾਂ ਉਦੋਂ ਮੈਂ ਤੁਹਾਨੂੰ ਮਿਲਿਆ ਸੀ, ਤਾਂ ਪਹਿਲੀ ਪਹਿਲੀ ਨਜ਼ਰ 'ਚ ਮੈਂ ਵੀ ਤੁਹਾਨੂੰ ਪਛਾਣਿਆ ਨਹੀਂ ਸੀ ਉਦੋਂ।
ਮੈਨੂੰ ਤਾਂ ਮੇਰਾ ਮਾਪਿਓ ਨਹੀਂ ਪਛਾਣ ਸਕਦਾ ਜੇ ਮੈਂ ਉਹਨਾਂ ਕੋਲੇ ਭੇਸ ਬਦਲ ਕੇ ਉੱਠ ਜਾਂਦਾ। ਗੌਰਮੈਂਟ ਕਿੱਥੋਂ ਪਛਾਣ ਲੂਗੀ? ਜਦੋਂ ਸੱਚੇ ਰਾਹ ਤੇ ਚੱਲੋ, ਤੁਹਾਨੂੰ ਧਰਤੀ ਰਾਹ ਦਿੰਦੀ ਆ, ਪਰ ਤੁਹਾਡੀ ਸੋਚ ਸਹੀ ਹੋਣੀ ਚਾਹੀਦੀ ਆ। ਤੁਸੀਂ ਆਪਦੇ ਨਿੱਜੀ ਹਾਲਾਤਾਂ ਪ੍ਰਤੀ ਜਿਹੋ ਜਿਹੇ ਮਰਜ਼ੀ ਹੋਵੋ, ਮੈਂ ਆਪਦੇ ਘਰੇ ਜਿਵੇਂ ਮਰਜ਼ੀ ਤੁਰਿਆ ਫਿਰਾਂ, ਮੈਂ ਆਪਦੇ ਪਰਿਵਾਰ 'ਚ ਆਪਦੇ ਯਾਰਾਂ ਦੋਸਤਾਂ 'ਚ ਜਿਵੇਂ ਮਰਜ਼ੀ ਰਵਾਂ, ਗਾਲਾਂ ਕੱਢਾਂ ਜਾਂ ਮੈਂ ਉਹਨਾਂ ਨਾਲ ਗਾਣੇ ਸੁਣਾਂ, ਜੋ ਮਰਜ਼ੀ ਕਰੋ, ਮੇਰਾ ਨਿੱਜੀ ਮਸਲਾ, ਮੈਂ ਆਪਦੇ ਪਰਿਵਾਰ 'ਚ ਰਹਿ ਰਿਹਾ। ਮੇਰੇ ਨਾਲ ਜੋ 10ਵੀਂ 12ਵੀਂ ਤੱਕ ਮੇਰੇ ਨਾਲ ਦੇ ਮੇਰੇ ਭਰਾ ਮੇਰੇ ਨਾਲ ਪੜ੍ਹੇ ਹੋਏ ਆ, ਉਹ ਮੈਨੂੰ ਬਾਬਾ ਜੀ ਜਾਂ ਅਮਰਤ ਜੀ ਥੋੜ੍ਹੀ ਕਹਿ ਕੇ ਬੁਲਾਉਣਗੇ। ਮੈਂ ਉਹਨਾਂ ਨੂੰ ਕਹਿਣਾ ਭਾਵੇਂ ਮੈਨੂੰ ਗਾਲ ਕੱਢ ਕੇ ਬੁਲਾਓ, ਮੈਨੂੰ ਖੁਸ਼ੀ ਹੋਊਗੀ, ਅਸੀਂ ਇਕੱਠੇ ਪੜ੍ਹੇ ਹਾਂ ਅਤੇ ਅਸੀਂ ਇੱਕ ਦੂਜੇ ਨੂੰ ਗਾਲਾਂ ਕੱਢ ਕੱਢ ਹੀ ਬੁਲਾਉਂਦੇ ਰਹੇ। ਸਾਡਾ ਕੀ ਹੈ, ਕਿੱਡੀ ਗੱਲ ਆ ਫਿਰ, ਕਿਹੜੀ ਗੱਲ ਆ? ਅਤੇ ਜੇ ਅਸੀਂ ਕਹਿ ਦਈਏ ਵੀ ਅੱਜ ਮੈਂ ਕਿੱਥੇ ਪਹੁੰਚ ਗਿਆ ਅਤੇ ਤੁਹਾਨੂੰ ਮੈਂ ਪਛਾਣਦਾ ਹੀ ਨਹੀਂ, ਇਹ ਤਾਂ ਫਿਰ ਮੇਰੇ 'ਚ ਆਕੜ ਆ। ਮੇਰਾ ਸੁਭਾਅ ਬਹੁਤ ਹੋਰ ਹਿਸਾਬ ਦਾ, ਮੈਨੂੰ ਜਿੱਦਾਂ ਦਾ ਬੰਦਾ ਮਿਲਦਾ ਮੈਂ ਉਹੋ ਜਿਹਾ ਹੀ ਹੋ ਕੇ ਮਿਲਦਾ ਉਹਨੂੰ।
ਪਰ ਇਹ ਮੈਂ ਜਿਵੇਂ ਪਹਿਲਾਂ ਵੀ ਕਿਹਾ ਵੀ ਇਹਨਾਂ ਜਿਹੜੇ ਸੋਸ਼ਲ ਮੀਡੀਆ ਤੇ ਫੇਮਸ ਹੁੰਦੇ ਆ, ਇਹਨਾਂ ਦੇ ਕਿਤੇ ਨਾ ਕਿਤੇ ਆਪਣੇ ਫੋਲੋਅਰਸ ਵਧਾਉਣ ਦੇ ਕਰਕੇ ਮੈਂ ਕਹਿੰਦਾ ਵੀ ਇਹਨਾਂ ਨੂੰ ਸ਼ਾਇਦ ਉਹ ਕਰਨਾ ਹੀ ਪੈਂਦਾ, ਕਿਉਂਕਿ ਜੇ ਚੱਜ ਦਾ ਕੰਟੈਂਟ ਪਾਓ ਉਹ ਚੱਲਣਾ ਬਹੁਤ ਔਖਾ। ਤੁਹਾਨੂੰ ਵੀ ਇਸ ਚੀਜ਼ ਦਾ ਪਤਾ।
ਮੈਂ ਮਹਾਰਾਜ ਉਹੀ ਤੁਹਾਨੂੰ ਕਹਿਣਾ, ਮੈਂ ਸੋਚੀ ਬੈਠਿਆ ਸੀ ਵੀ ਇਹਨਾਂ ਨੂੰ ਖੁੱਲ੍ਹਾ ਸਮਾਂ ਦਿੱਤਾ ਵਿਆ, ਇਹਨਾਂ ਨੂੰ ਕਿਹਾ ਵਿਆ ਹੀ ਆ, ਚਾਹੇ ਤੁਸੀਂ ਨੰਗੇ ਨੱਚਣਾ ਸ਼ੁਰੂ ਕਰ ਦਿਓ, ਚਾਹੇ ਤੁਸੀਂ ਪੋਡਕਾਸਟ ਸ਼ੁਰੂ ਕਰ ਲਓ, ਚਾਹੇ ਤੁਸੀਂ ਲਾਈਵ ਪਾਈ ਚੱਲੋ, ਚਾਹੇ ਤੁਸੀਂ ਪ੍ਰਮੋਸ਼ਨਾਂ ਸ਼ੁਰੂ ਕਰ ਲਓ। ਆਹ ਜਿਹੜੇ ਪੋਡਕਾਸਟ ਖੁੱਲ੍ਹ ਕੇ ਚੈਨਲ ਹੁਣ ਹੱਦੋਂ ਵੱਧ ਪੰਜਾਬ ਦੇ ਵਿੱਚ, ਉਹਨਾਂ ਨੂੰ ਵੀ ਅਸੀਂ ਸੁਨੇਹੇ ਭੇਜੇ ਹੋਏ ਆ, ਜੇ ਪਹੁੰਚ ਗਏ ਹੋਣ ਤਾਂ।
ਹੂੰ ਅੱਜ ਕੱਲ੍ਹ ਤਾਂ ਪੋਡਕਾਸਟ ਤੇ ਵੀ ਖੁੱਲ੍ਹਾ ਸਭ ਕੁਝ ਚੱਲਣ ਲੱਗ ਗਿਆ।
ਮੈਂ ਉਹਨਾਂ ਨੂੰ ਇਹ ਗੱਲਬਾਤ ਕਹਿਤੀ ਆ ਵੀ ਅਸੀਂ ਤੁਹਾਡੇ ਕੋਲੇ ਨਹੀਂ ਆਉਣਾ, ਅਸੀਂ ਉੱਦਾਂ ਹੀ ਆਉਣਾ ਜਿੱਦੇ ਅਸੀਂ ਮਰਨਾ ਬਸ। ਵੀ ਉਹਦੇ ਸਾਰਾ ਕੁਛ ਉਹ ਕਹਿੰਦੇ ਨੇ ਤੇ ਕਾਲੀ ਬੋਲੀ ਹਨੇਰੀ ਵਾਂਗੂ ਉੱਠਾਂਗੇ, ਸਾਰਾ ਕੁਛ ਤਹਿਸ ਨਹਿਸ ਕਰ ਦਿਆਂਗੇ। ਕਿੰਨਾ ਕੁ ਟਾਈਮ ਜਰਾਂਗੇ ਬਾਈ ਆਪ?
ਮਤਲਬ ਜਿਹੜੇ ਜਿਹੜੇ ਹੁਣ ਪੰਜਾਬ ਦੇ punjabi podcast ਬਣਾਈ ਬੈਠੇ ਆ, ਪੰਜਾਬੀ ਬੋਲ ਰਹੇ ਨੇ, ਪਰ ਵਿੱਚੇ ਵਿੱਚੇ ਇੱਕ ਅੱਧੀ ਵੀਡੀਓ ਗੰਦ ਵੀ ਪਾ ਦਿੰਦੇ ਆ, ਉਹਨਾਂ ਦੇ ਖਿਲਾਫ ਵੀ ਤੁਸੀਂ ਹੁਣ ਮੋਰਚਾ ਕੱਢੋਗੇ?
ਮੈਂ ਕਹਿੰਦਾ ਮਹਾਰਾਜ ਜਿੰਨਾ ਮਰਜ਼ੀ ਪੈਸਾ ਇਕੱਠਾ ਕਰੀ ਜਾਵੇ ਕੋਈ ਵੀ, ਪ੍ਰਮੋਸ਼ਨਾਂ ਕਰੀ ਜਾਂਦੇ ਪੇਜਾਂ ਦੀਆਂ, ਲੱਚਰਤਾ ਪੇਜਾਂ ਦੀਆਂ ਪ੍ਰਮੋਸ਼ਨਾਂ ਕਰੀ ਜਾਂਦੇ ਆ ਵੀ ਆਹ ਇਹਨੂੰ ਫੋਲੋ ਕਰੋ, ਇਹਦੇ 'ਚ ਆਹ ਸਮਾਨ ਆਇਆ, ਇਹਨੂੰ ਫੋਲੋ ਕਰੋ, ਇਹਨੇ ਆਹ ਸਮਾਨ ਪੋਸਟ ਕੀਤਾ। ਸਮਾਨ ਦਾ ਤਾਂ ਮਤਲਬ ਸਮਝਦੇ ਹੀ ਆ, ਕਿਸੇ ਦੇ MMS ਹੋਣਗੇ। ਵੇਖ ਲਿਆ ਸੀ, ਕੋਈ ਨਾ ਨਿਗਾਹ 'ਚੋਂ ਕੱਢ ਲਏ ਬੰਦੇ, ਕਰ ਲਓ ਪੋਸਟ।
ਪਰ ਇਹੋ ਜਿਹੇ ਬੰਦਿਆਂ ਕੋਲ ਲੋਕੀ ਆਪ ਵੀ ਇੰਟਰਵਿਊ ਦੇਣ ਜਾਂਦੇ ਆ, ਸਾਡੇ ਵਰਗਿਆਂ ਨੂੰ ਤਾਂ ਮਿਹਨਤਾਂ ਕਰਨੀਆਂ ਪੈਂਦੀਆਂ ਸਵੇਰ ਤੋਂ ਰਾਤ ਤੱਕ। ਚਲੋ ਸਾਡੇ ਵੀ ਸਟੂਡੀਓ ਬਣੇ ਹੋਏ ਆ, ਬਟ ਇਹ ਗੱਲ ਆ ਵੀ ਅਸੀਂ ਕੰਟੈਂਟ ਲਿਆ ਰਹੇ ਆ ਲੋਕਾਂ ਨੂੰ।
ਨਹੀਂ ਨਹੀਂ ਬਾਈ ਜੀ ਵੇਖੋ, ਮੈਂ ਤੁਹਾਨੂੰ ਦੱਸਦਾ, ਕਿਤੇ ਨਾ ਕਿਤੇ ਇਸ ਪੰਜਾਬ ਦਾ ਵੀ ਮੁੱਲ ਤਾਰੋ ਨਾ ਤੁਸੀਂ। ਜੇ ਪੋਡਕਾਸਟ ਵਾਲੇ ਬੰਦੇ ਆ, ਹੁਣ ਉਹਨਾਂ ਕੁੜੀਆਂ ਦੀਆਂ ਇੰਟਰਵਿਊਆਂ ਕਰੀ ਜਾਂਦੇ ਜਿਨ੍ਹਾਂ ਦਾ ਰੁਤਬਾ ਹੀ ਕੋਈ ਨਹੀਂ। ਇੰਟਰਵਿਊਆਂ ਪੋਡਕਾਸਟ ਉਹਨਾਂ ਦੇ ਹੋਣੇ ਚਾਹੀਦੇ ਆ ਜਿਨ੍ਹਾਂ ਦੀ ਕੋਈ ਦੇਣ ਆ, ਜਿਨ੍ਹਾਂ ਦਾ ਕੋਈ ਸੰਘਰਸ਼ ਆ, ਜਿਨ੍ਹਾਂ ਨੂੰ ਸੁਣ ਕੇ ਕਿਸੇ ਦਾ ਕੋਈ ਬੱਚਾ ਚੰਗੇ ਜਿਹੜਾ ਹੈਗਾ ਰਾਹ ਪੈ ਜਾਵੇ।
ਫੋਲੋਅਰ
ਜੇ ਅਸੀਂ ਪੱਬਾਂ ਕਲੱਬਾਂ ਦੇ ਵਿੱਚ ਨੱਚਣ ਵਾਲਿਆਂ ਦੀਆਂ, ਸੁਲਫੇ ਸੂਟੇ ਲਾਉਣ ਵਾਲੀਆਂ ਕੁੜੀਆਂ ਦੀਆਂ ਇੰਟਰਵਿਊਆਂ ਕਰੀ ਜਾਵਾਂਗੇ ਤੇ ਫਿਰ ਉਹ ਉਹਨਾਂ ਦੀਆਂ ਪਿੰਡਾਂ ਦੇ ਵਿੱਚ ਬੈਠੀਆਂ ਬੱਚੀਆਂ ਵੀ ਇਹ ਸੋਚਣਗੀਆਂ ਵੀ ਇਹ ਵੀ ਟੈਟੂ ਬਣਾਈ ਫਿਰਦੀ ਆ, ਕੋਈ ਮੁੰਡਿਆਂ ਨਾਲ ਘੁੰਮਦੀ ਆ, ਤੇ ਸਾਡੀਆਂ ਇਹਨਾਂ ਦੀਆਂ ਇੰਟਰਵਿਊਆਂ ਹੋ ਜਾਂਦੀਆਂ ਤੇ ਅਸੀਂ ਇੰਟਰਵਿਊਆਂ ਤੱਕ ਜਾਣਾ ਤੇ ਸਾਨੂੰ ਵੀ ਆਹ ਕੁਛ ਕਰਨਾ ਪਊਗਾ।
ਅਸੀਂ ਵੀ ਬਣਾ ਲੈਂਦੇ ਹਾਂ।
ਸਮਝਦੇ ਆ ਨਾ ਤੁਸੀਂ? ਮੈਂ
ਇਹੋ ਜਿਹਾ ਪੋਡਕਾਸਟ ਮੈਂ ਕੱਲ੍ਹ ਹੀ ਦੇਖ ਰਿਹਾ ਸੀ,
ਬਥੇਰੇ ਹੁੰਦੇ ਆ।
ਕੁੜੀ ਜਿਮ ਜੁਮ ਲਾਉਂਦੀ ਹੈ, ਇੱਦਾਂ ਇੱਦਾਂ ਦਾ ਪੋਡਕਾਸਟ ਸਾਰਾ ਮੈਂ ਦੇਖਿਆ।
ਹਾਂ, ਕੀ ਹੈ ਇਹਦੇ 'ਚ? ਕੁਛ ਵੀ ਨਹੀਂ। ਤੇ ਪੋਡਕਾਸਟ ਵਾਲਿਆਂ ਨੂੰ ਕੀ ਆ, ਵਿਊ ਆਉਣੇ ਚਾਹੀਦੇ, ਪੈਸੇ ਆਉਣੇ ਚਾਹੀਦੇ, ਗਾਣਿਆਂ ਦੀ ਭਾਵੇਂ ਭਾਵੇਂ ਬੇੜਾ ਗਰਕ ਹੋ ਜੇ ਪੰਜਾਬ ਦਾ। ਸਮਝ ਗਏ ਤੁਸੀਂ?
ਚੱਜ ਦਾ ਕੰਟੈਂਟ ਚਲਾਉਣ ਵਾਸਤੇ ਮਿਹਨਤ ਵੀ ਤਾਂ ਬਹੁਤ ਕਰਨੀ ਪੈਂਦੀ।
ਜਿਹੜੀ ਮਿਹਨਤ ਕਰੋਗੇ ਉਹ ਤੁਹਾਡੀ ਨਸਲ ਵੀ ਤਾਂ ਬਚਾ ਕੇ ਰੱਖੂਗੀ।